गूंज रहा है दुनिया में जय हिंद का नारा, चमक रहा है तिरंगा हमारा। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਿਸ ਦਿਨ ਸਾਡਾ ਜਿਹੜਾ ਭਾਰਤ ਹੈ ਉਹ ਆਜ਼ਾਦ ਹੋਇਆ ਸੀ, ਤਾਂ ਉਸ ਦੀਆਂ ਤਸਵੀਰਾਂ ਤੁਹਾਨੂੰ ਲੁਧਿਆਣਾ ਸ਼ਹਿਰ ਦੇ ਵਿੱਚ ਦਿਖਾ ਰਹੇ ਹਾਂ, ਜਿੱਥੇ ਇਹ ਲਹਿਰਾਂਦਾ ਹੋਇਆ ਤਿਰੰਗਾ, ਜੋ ਕਿ ਇਸ ਦਾ ਪ੍ਰਤੀਕ ਹੈ ਕਿ ਜਿਹੜਾ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਡਾ ਜਿਹੜਾ ਇੱਕ ਦੇਸ਼ ਹੈ ਜਿਹੜਾ ਉਹ ਆਜ਼ਾਦ ਹੋਇਆ ਸੀ, ਤਾਂ ਉਹਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਜਦੋਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੀ ਇਹ ਡੇਟ ਆਉਂਦੀ ਹੈ ਤਾਂ ਇਸ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਜਿਹੜਾ ਹਰ ਜਗ੍ਹਾ ਤੁਹਾਨੂੰ ਤਿਰੰਗਾ ਨਜ਼ਰ ਆਏਗਾ, ਕਿਉਂਕਿ ਇਸ ਤਿਉਹਾਰ ਹੈ ਚਾਹੇ ਇਹਨੂੰ ਜਿਹੜਾ ਤਿਉਹਾਰ ਦੇ ਰੂਪ ਦੇ ਵਿੱਚ ਖੁਸ਼ੀ ਮਨਾ ਕੇ ਹਰ ਘਰ ਘਰ ਦੇ ਵਿੱਚ ਤੁਹਾਨੂੰ ਇਸ ਪੰਦਰਾਂ ਅਗਸਤ ਨੂੰ ਜਿਹੜਾ ਤਿਰੰਗਾ ਜਿਹੜਾ ਨਜ਼ਰ ਆਉਂਦਾ। ਤਾਂ ਲੋਕ ਕਾਫੀ ਖੁਸ਼ ਨਸੀਬ ਆਪਣੇ ਆਪ ਨੂੰ ਸਮਝਦੇ ਨੇ ਕਿ ਉਹ ਇਸ ਭਾਰਤ ਦੇ ਵਿੱਚ ਰਹਿੰਦੇ ਨੇ। ਤਾਂ ਜੇ ਗੱਲ ਕਰੀਏ ਤਾਂ ਇਸ ਭਾਰਤ ਦੇ ਵਿੱਚ ਹਰ ਧਰਮ ਦੇ ਲੋਕ ਰਹਿੰਦੇ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਤਾਂ ਸਭ ਜਿਹੜੇ ਹੈਗੇ ਆ ਭਾਈ ਭਾਈ। ਤਾਂ ਇਹ ਮੈਸੇਜ ਦਿੰਦੇ ਹੋਏ ਅੱਜ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਨਾ, ਤੇ ਇਹ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਜਿਹੜੀ ਤਸਵੀਰ ਹੈ ਤਿਰੰਗਾ ਵੇਚਣ ਵਾਲੇ ਬਾਈ ਜੀ ਨੇ ਜਾਂ ਨੌਜਵਾਨ ਨੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਿ ਤਾਂ ਸਭ ਤੋਂ ਪਹਿਲਾਂ ਜਿਹੜਾ ਇੱਕ ਮੈਸੇਜ ਤੁਹਾਨੂੰ ਦੱਸ ਦਿੰਦੇ ਹਾਂ ਕਿ ਮੈਸੇਜ ਕੀ ਹੈ, ਕਿ ਇਹ ਜਿਹੜਾ ਤਿਰੰਗਾ ਵਾ ਇਹ ਇਸ ਨੂੰ ਘਰ ਘਰ ਪਹੁੰਚਾਉਣ ਦੀ ਜਿਹੜੀ ਡਿਊਟੀ ਲਗਾਈ ਹੈ ਤਾਂ ਇਹ ਮੁਸਲਿਮ ਭਾਈਚਾਰੇ ਦਾ ਜਿਹੜਾ ਨੌਜਵਾਨ ਹੈ ਇਸ ਵੱਲੋਂ ਲਗਾਈ ਗਈ ਹੈ। ਤਾਂ ਗੱਲਬਾਤ ਵੀ ਕਰਾਂਗੇ ਕਿ ਇਸ ਭਾਰਤ ਦੇ ਵਿੱਚ ਰਹਿ ਕੇ ਇਹ ਮੁਸਲਿਮ ਭਾਈਚਾਰੇ ਵੱਲੋਂ ਜਿਹੜਾ ਇੱਕ ਬੜਾ ਵਧੀਆ ਮੈਸੇਜ ਦਿੱਤਾ ਜਾ ਰਿਹਾ ਕਿ ਇੱਕ ਭਾਰਤ ਦੇ ਨਾਲ ਕਿੰਨਾ ਕੁ ਜਿਹੜਾ ਪ੍ਰੇਮ ਕਰਦੇ ਨੇ, ਕਿੰਨਾ ਕੁ ਜਿਹੜਾ ਪਿਆਰ ਕਰਦੇ ਨੇ। ਤਾਂ ਕੀ ਕਹਿਣਾ ਚਾਹੋਗੇ ਕਿ ਭਾਰਤ ਦੇ ਵਿੱਚ ਰਹਿ ਕੇ ਤੁਸੀਂ ਬੜਾ ਹੀ ਵਧੀਆ ਜਿਹੜਾ ਇੱਕ ਮੈਸੇਜ ਦੇ ਰਹੇ ਹੋ ਲੋਕਾਂ ਨੂੰ, ਕਿਉਂਕਿ ਸਿਆਸਤ ਤਾਂ ਜਿਹੜੇ ਲੋਕ ਜਿਹੜੇ ਉਹ ਅਕਸਰ ਦੇਖਦੇ ਆ ਕਿ ਜਿਹੜਾ ਲੋਕਾਂ ਦੇ ਵਿੱਚ ਧਰਮ ਦੇ ਨਾਂ ਤੇ ਭੰਡੀਆਂ ਪਾਉਂਦੇ ਨੇ, ਲੇਕਿਨ ਤੁਸੀਂ ਬੜਾ ਵਧੀਆ ਮੈਸੇਜ ਦੇ ਰਹੇ ਹੋ ਤਿਰੰਗਾ। ਪਹਿਲਾਂ ਤਾਂ ਆਪਣਾ ਨਾਮ ਦੱਸੋ ਕੀ ਨਾਮ?
ਮੇਰਾ ਨਾਮ ਹੈ ਜੀ ਅਮਰੁਦੀਨ ਸ਼ਾਹ, ਮੈਂ ਲੁਧਿਆਣੇ ਰਹਿੰਦਾ, ਬਹਾਦਰ ਕੇ ਪਿੰਡ। ਔਰ ਬਾਕੀ ਸਾਡੇ ਸਾਰੇ ਪਰਿਵਾਰ ਹੈ, ਅੱਜ ਦੇ ਦਿਨ ਮਤਲਬ ਝੰਡੇ ਵੇਚਦੇ ਅਸੀਂ ਤੇ ਦੇਸ਼ ਹਰ ਸਾਲ ਵੇਚਦੇ ਜੀ।
ਹਰ ਸਾਲ ਵੇਚਦੇ ਹੋ?
ਜਦੋਂ ਦਾ ਮੋਦੀ ਜੀ ਦਾ ਐਲਾਨ ਹੋਇਆ, ਜਦੋਂ ਦਾ ਅਸੀਂ ਝੰਡਾ ਵੇਚਦੇ ਹੈ ਔਰ ਹਰ ਧਰਮ ਦੇ ਬੰਦੇ ਲੈ ਕੇ ਜਾਂਦੇ ਸਾਡੇ ਕੋਲ। ਹਾਂਜੀ।
ਤੇ ਕਿਸ ਤਰ੍ਹਾਂ ਲੱਗਦਾ ਹੈ ਕਿ ਭਾਰਤ ਦੇ ਵਿੱਚ ਰਹਿੰਦੇ ਹੋ, ਤਿਉਹਾਰ ਅ, ਜਿਹੜਾ ਬੜੇ ਹੀ ਪ੍ਰੇਮ ਪਿਆਰ ਦੇ ਨਾਲ ਮਨਾਇਆ ਜਾਂਦਾ ਔਰ ਹਰ ਘਰ ਦੇ ਵਿੱਚ ਜਿਹੜਾ ਤਿਰੰਗਾ ਪਹੁੰਚਾਉਣ ਦੀ ਡਿਊਟੀ ਤੁਹਾਡੀ ਹੈ।
ਹਰ ਘਰ।
ਹਾਲਾਂਕਿ ਤੁਸੀਂ ਅ, ਮੁਸਲਿਮ ਭਾਈਚਾਰੇ ਤੋਂ ਬਿਲੋਂਗ ਕਰਦੇ ਹੋ, ਲੇਕਿਨ ਬੜਾ ਵਧੀਆ ਮੈਸੇਜ ਲੋਕਾਂ ਨੂੰ ਦੇ ਰਹੇ ਹੋ, ਕਿਉਂਕਿ ਇਸ ਅ, ਦਿਨ ਅ, ਹਰ ਘਰ ਦੇ ਵਿੱਚ ਜਿਹੜਾ ਤਿਰੰਗਾ ਤੁਸੀਂ ਪਹੁੰਚਾਉਂਦੇ ਹੋ।
ਇਹ ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਜੀ। ਅਸੀਂ ਇੱਕ ਚਾਹੁੰਦੇ ਹੈਗੇ ਕਿ ਹਰ ਘਰ 'ਚ ਇਹ ਤਿਰੰਗਾ ਲਹਿਰੇ, ਹਰ ਗੱਡੀ 'ਚ, ਹਰ ਘਰ 'ਚ, ਹਰ ਸਾਈਕਲ 'ਚ ਲੱਗੇ, ਪਤਾ ਲੱਗੇ ਭਾਈ ਆਪਣਾ ਹਿੰਦੁਸਤਾਨ ਵਧੀਆ ਹੈ ਔਰ ਸਾਰਿਆਂ ਨੂੰ ਪਤਾ ਲੱਗੇ।
ਤੇ ਕਿਸ ਤਰ੍ਹਾਂ ਤੁਸੀਂ ਹੁਣ ਅ, ਜਿਹੜਾ ਇਹ ਪੰਦਰਾਂ ਅਗਸਤ ਆਉਂਦਾ ਹੈ, ਕਿੰਨੇ ਦਿਨ ਪਹਿਲਾਂ ਤੁਸੀਂ ਇਹ ਜਿਹੜੀ ਡਿਊਟੀ ਆਪਣੀ ਸ਼ੁਰੂ ਕਰ ਦਿੰਦੇ ਹੋ?
ਅਸੀਂ ਤਿੰਨ ਚਾਰ ਦਿਨ ਪਹਿਲਾਂ ਇਹ ਸ਼ੁਰੂ ਕਰਦੇ ਹਾਂ। ਤਿੰਨ ਚਾਰ ਦਿਨ ਪਹਿਲਾਂ ਕਰਕੇ ਸਾਰੇ ਘਰਾਂ 'ਚ ਹਰ ਬੰਦਾ ਲੈ ਕੇ ਜਾਂਦਾ ਸਾਡੇ।
ਤੇ ਤੁਸੀਂ ਇਸ ਰੋਡ ਤੇ ਖੜੇ ਹੋ, ਕੀ ਤੁਹਾਡੇ ਜਿਹੜੇ ਹੋਰ ਭਾਈਚਾਰੇ ਦੇ ਲੋਕ ਵੀ ਇਹੀ?
ਹਾਂਜੀ ਹਾਂਜੀ, ਸਾਡੇ ਹਰ ਭਾਈਚਾਰੇ ਵਾਲੇ ਹਰ ਕੋਨੇ ਕੋਨੇ 'ਚ ਖੜੇ ਹਨ।
ਕਿਹੜੀ ਜਗ੍ਹਾ ਰਹਿੰਦੇ ਹੋ ਤੇ ਕਿੱਥੋਂ ਇਹ ਜਿਹੜਾ ਅ, ਝੰਡਾ ਇਹ ਬਣਦਾ ਕਿੱਥੇ ਹੈ?
ਇਹ ਬਣਦਾ ਤਾਂ ਦਿੱਲੀ ਹੈਗਾ, ਮਗਰ ਇੱਥੇ ਲੁਧਿਆਣਾ ਗੁੜ ਮੰਡੀ 'ਚ ਅਸੀਂ ਲਿਆਂਦੇ ਹੈਗੇ। ਇੱਧਰ ਲਿਆ ਕੇ ਸਪਲਾਈ ਕਰਦੇ, ਮਾੜਾ ਮੋਟਾ ਸਾਨੂੰ ਵੀ ਗੁਜ਼ਾਰਾ ਹੋ ਜਾਂਦਾ ਹੈ ਔਰ ਬਾਕੀ ਆਪਣੇ ਦੇਸ਼ ਦੇ ਲਈ ਵਧੀਆ ਹੋ ਜਾਂਦਾ ਹੈ।
ਤੇ ਲੋਕ ਤੁਹਾਡੇ ਕੋਲ ਆਉਂਦੇ ਨੇ, ਤਿਰੰਗੇ ਦੀ ਡਿਮਾਂਡ ਕਰਦੇ ਨੇ, ਅ, ਛੋਟਾ ਵੱਡਾ ਕਈ ਤਰ੍ਹਾਂ ਦੇ ਤਿਰੰਗੇ,
ਹਾਂ, ਕਈ ਤਰ੍ਹਾਂ ਦਾ ਦਸ ਰੁਪਏ ਤੋਂ ਲੈ ਕੇ ਸੌ ਤੱਕ, ਦੋ ਸੌ ਤੱਕ ਹੈਗਾ ਝੰਡਾ।
ਤੇ ਹਰ ਧਰਮ ਦੇ ਲੋਕ ਤੁਹਾਡੇ ਕੋਲ ਆਉਂਦੇ ਨੇ।
ਹਰ ਧਰਮ ਦਾ, ਮੁਸਲਿਮ, ਹਿੰਦੂ, ਸਿੱਖ, ਈਸਾਈ ਸਾਰੇ ਲੈ ਕੇ ਜਾਂਦੇ ਆ।
ਕਦੀ ਐਸਾ ਵੀ ਹੋਇਆ ਕਿਸੇ ਨੇ ਸਵਾਲ ਕੀਤਾ ਕਿ ਤੁਸੀਂ ਮੁਸਲਮ ਭਾਈਚਾਰੇ ਤੇ ਤਿਰੰਗਾ ਵੇਚ?
ਨਹੀਂ ਨਹੀਂ, ਇੱਥੇ ਪੰਜਾਬ 'ਚ ਅਜੇ ਤੱਕ ਕਿਸੇ ਨੇ ਸਵਾਲ ਨਹੀਂ ਕੀਤਾ। ਪੰਜਾਬ ਵਿੱਚ ਇੱਦਾਂ ਦਾ ਦੇਸ਼ ਹੈਗਾ ਕਿ ਸਾਰੇ ਧਰਮ ਦੇ ਇੱਕੋ ਜਿਹੇ ਰਹਿੰਦੇ ਔਰ ਕੋਈ ਨਹੀਂ ਕਰਦਾ। ਇੱਕ ਤਾਂ ਸੌ 'ਚ ਇੱਕ ਤਾਂ ਨਿਕਲ ਜਾਂਦਾ, ਉਹਦੇ 'ਚ ਕੀ ਦੇਖਣਾ ਕਿਸੇ ਨੇ। ਇੱਕ ਦੋ ਤਾਂ ਨਿਕਲਦੇ ਹੀ ਹੈਗੇ ਜਿਹੜੇ ਉਹ ਭੇਦਭਾਵ ਕਰਦੇ, ਬਾਕੀ ਨਹੀਂ ਕਰਦੇ।
ਤਾਂ ਦੁਬਾਰਾ ਤੋਂ ਤੁਹਾਨੂੰ ਦੱਸ ਦਿੰਦੇ ਆ ਕਿ ਮੁਸਲਮ ਭਾਈਚਾਰੇ ਦੇ ਜਿਹੜੇ ਇਹ ਭਾਈਚਾਰਾ ਹੈ ਔਰ ਇਹਨਾਂ ਦੇ ਵੱਲੋਂ ਜਿਹੜੀ ਇੱਕ ਆਪਣੀ ਡਿਊਟੀ ਜਿਹੜਾ ਤਨੋ ਮਨੋ ਧਨੋ ਜਿਹੜਾ ਇਹ ਡਿਊਟੀ ਨਿਭਾਈ ਜਾ ਰਹੀ ਹੈ, ਹਰ ਜਿਹੜਾ ਭਾਰਤ ਵਾਸੀ ਨੂੰ ਤਿਰੰਗਾ ਪਹੁੰਚਾਉਣ ਦੀ ਡਿਊਟੀ, ਜਿਹੜਾ ਕੁਛ ਆਪਣੇ ਕਿਉਂਕਿ ਰੁਜ਼ਗਾਰ ਹੈ ਤਾਂ ਰੁਜ਼ਗਾਰ ਦਾ ਜਿਹੜਾ ਇੱਕ ਸਾਧਨ ਵੀ ਬਣਦਾ ਤੇ ਨਾਲ ਜਿਹੜੀ ਇੱਕ ਡਿਊਟੀ ਹੈ ਨਿਭਾ ਕੇ ਅ, ਜਿਹੜਾ ਇਹਨਾਂ ਵੱਲੋਂ ਜਿਹੜਾ ਇੱਕ ਆਪਣਾ ਕਰਮ ਪੂਰਾ ਕੀਤਾ ਜਾਂਦਾ ਤੇ ਇੱਕ ਮਾਣ ਹੁੰਦਾ ਕਿ ਭਾਰਤ ਵਿੱਚ ਰਹਿੰਦੇ ਹੋ।
ਬਹੁਤ ਮਾਣ ਹੁੰਦਾ ਜੀ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਔਰ ਬਹੁਤ ਹੀ ਸਾਨੂੰ ਖੁਸ਼ੀ ਹੁੰਦੀ, ਸਾਡਾ ਦਿਲ ਗਵਾਹ ਦਿੰਦਾ ਹੈ ਕਿ ਇਹ ਬਹੁਤ ਵਧੀਆ ਲੱਗਦਾ ਸਾਨੂੰ।
ਗੱਲ ਕੀਤੀ ਜਾਵੇ ਤਾਂ ਕਾਫੀ ਜਿਹੜੇ ਲੋਕ ਹੈ, ਲੀਡਰ ਹੋ ਗਏ ਜਾਂ ਕਈ ਲੋਕ ਤਾਂ ਮਤਲਬ ਧਰਮ ਦੇ ਨਾਮ ਤੇ ਵੰਡੀਆਂ ਪਾਉਂਦੇ ਨੇ, ਕੀ ਕਹਿੰਦੇ ਨੇ ਵੀ ਤੁਸੀਂ ਤਾਂ ਮੁਸਲਮ ਭਾਈਚਾਰਾ, ਅਸੀਂ ਹਿੰਦੂ ਆ, ਜਾਂ ਕੋਈ ਕਹਿੰਦਾ ਅਸੀਂ ਸਿੱਖ ਆ।
ਹਾਂਜੀ ਹਾਂਜੀ
ਕੀ ਕੀ ਲੱਗਦਾ ਵੀ ਇਹ ਸਹੀ ਹੈ ਜਾਂ ਮਤਲਬ
ਹਾਂਜੀ, ਕਹਿੰਦੇ ਗਲਤ ਹੈ, ਇਹ ਬਿਲਕੁਲ ਗਲਤ ਹੈ। ਜਿਹੜੇ ਧਰਮ ਦੇ ਨਾਂ 'ਚ ਕਰਦੇ ਉਹ ਬਿਲਕੁਲ ਗਲਤ ਹੈ। ਬਾਕੀ ਸਾਰੇ ਭਾਈ ਇਹ ਰੱਬ ਨੇ ਤਾਂ ਇੱਕ ਬਣਾ ਕੇ ਭੇਜਿਆ। ਰੱਬ ਨੇ ਇਹ ਥੋੜ੍ਹੀ ਬਣਾਇਆ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ। ਸਿਰਫ ਬੰਦਾ ਬਣਾਇਆ, ਬੰਦਾ ਹੀ ਹੈਗਾ ਔਰ ਬੰਦੇ ਨਾਲ ਪਿਆਰ ਕਰਦਾ ਉਹੀ ਬੰਦਾ ਹੈ। ਜਿਹੜਾ ਬੰਦੇ ਨਾਲ ਪਿਆਰ ਨਹੀਂ ਕਰਦਾ ਉਹ ਬੰਦਾ ਨਹੀਂ ਹੈ, ਉਹ ਫਿਰ ਮਤਲਬੀ ਬੰਦਾ ਹੁੰਦਾ ਹੈ। ਆਪਣੇ ਮਤਲਬ ਲਈ ਬਹੁਤ ਕੁਝ ਕਰ ਲੈਂਦੇ ਬੰਦੇ, ਮਗਰ ਦੇਸ਼ ਲਈ ਬੰਦੇ ਕੋਈ ਕੋਈ ਹੁੰਦੇ ਜਿਹੜੇ ਸਹੀ ਕੰਮ ਕਰਦੇ ਆ।
ਹੁਣ ਤੁਸੀਂ ਇੱਥੇ ਡਿਊਟੀ ਨਿਭਾ ਰਹੇ ਹੋ, ਅ, ਮੰਨਿਆ ਜਾਂਦਾ ਕਿ ਅ, ਆਪਾਂ ਅਗਰ ਗੱਲ ਕਰੀਏ ਤੁਸੀਂ ਇਹ ਸਵੇਰ ਤੋਂ ਸ਼ੁਰੂ ਹੋ ਜਾਂਦੇ ਹੋ, ਚਾਰ ਟਾਈਮ ਤੁਹਾਡੇ ਵੱਲੋਂ ਨਮਾਜ਼ ਵੀ ਕਰਨੀ ਹੁੰਦੀ ਹੈ, ਫਿਰ ਕਿਸ ਤਰ੍ਹਾਂ ਕੋਆਪਰੇਟ ਕਰਦੇ ਹੋ?
ਹਾਂਜੀ, ਹਾਂਜੀ, ਬਸ ਜੀ ਇੱਦਾਂ ਹੀ ਹੈ ਵੀ ਜਦ ਤੱਕ ਤਿੰਨ ਚਾਰ ਦਿਨ ਡਿਊਟੀ ਹੈ, ਜਦ ਤੱਕ ਐਡਜਸਟ ਕਰਨਾ ਪੈਂਦਾ ਦੁਖੀ ਸੁਖੀ ਹੋ ਕੇ, ਫਿਰ ਬਾਅਦ 'ਚ ਆਪਣਾ ਕਮਾ ਵਿਹਲੇ ਬਹਿ ਕੇ ਜੋ ਮਰਜ਼ੀ ਕਰੀ ਜਾਓ।
ਤੇ ਇਹ ਇਹ ਜਿਹੜੇ ਝੰਡੇ ਆ, ਮੈਂ ਗੱਲ ਕਰਾਂ ਤੇ ਇਹ ਕਾਫੀ ਤਰ੍ਹਾਂ ਦੇ ਝੰਡੇ ਆ। ਆ ਜਿਵੇਂ ਅ, ਲੋਕ ਸਾਈਕਲ ਚਲਾਉਂਦੇ ਨੇ, ਉੱਤੇ ਵੀ ਝੰਡੇ ਲੱਗਦੇ ਨੇ।
ਹਾਂਜੀ, ਬਹੁਤ ਤਰ੍ਹਾਂ ਦੇ ਇਹ ਹੈਗੇ। ਹਾਂ, ਇਹ ਸਾਈਕਲ ਦੇ, ਮੋਟਰਸਾਈਕਲ ਦੇ, ਹਰ ਜਗ੍ਹਾ ਲੱਗਦੇ।
ਅ, ਕਿਸ ਤਰ੍ਹਾਂ ਲੋਕਾਂ ਦੇ ਨਾਲ ਤੁਸੀਂ ਡੀਲ ਕਰਦੇ ਹੋ?
ਬਸ ਡੀਲ ਇਹੀ ਹੈਗਾ, ਜਿਹੜਾ ਹੁਣ ਪੰਜ ਪੰਜ ਰੁਪਏ ਬਚਾ ਕੇ ਅਸੀਂ ਵੀ ਦੇ ਦਿੰਦੇ ਕਿਸੇ ਨੂੰ। ਇਹਦੇ 'ਚ ਕੋਈ ਦਸ ਬਚਦਾ, ਕਿਤੇ ਵੀਹ ਬਚਦਾ, ਇੱਦਾਂ ਇੱਦਾਂ ਕਰ ਦਿੰਦੇ।
ਕਦੇ ਐਸਾ ਹੋਇਆ ਕੋਈ ਸੰਸਥਾ ਵਾਲੇ ਆਏ ਹੋਣ, ਕਹਿੰਦੇ ਹੋਣ ਵੀ ਬੜਾ ਵਧੀਆ ਕੰਮ ਕਰ ਰਹੇ ਹੋ?
ਬਸ ਆਇਆ, ਬਹੁਤ ਆਉਂਦੇ ਆ।
ਮਾਣ ਮਹਿਸੂਸ ਹੁੰਦਾ ਫਿਰ ਜਦੋਂ ਅ, ਇਸ ਤਰ੍ਹਾਂ ਦੀ ਕੋਈ ਗੱਲ ਕਰ ਦਿੰਦਾ, ਕਿਉਂਕਿ ਅ, ਰੁਜ਼ਗਾਰ ਵੀ ਹੈ ਤੇ ਇਹਦੇ ਨਾਲ ਇੱਕ ਮੈਸੇਜ ਹੈ ਭਾਰਤ ਵਾਸੀਆਂ ਨੂੰ ਕਿ ਅਸੀਂ ਅ, ਲੋਕ, ਕਿਉਂਕਿ ਲੋਕ ਵਿਤਕਰਾ ਵੀ ਕਰਦੇ ਆ।
ਹਾਂਜੀ ਹਾਂਜੀ। ਨਹੀਂ, ਬਹੁਤ ਆਉਂਦੇ ਬੰਦੇ, ਇਹੋ ਜਿਹੇ ਬੰਦੇ ਬਹੁਤ ਆਉਂਦੇ ਆ। ਬਹੁਤ ਕਰਦੇ ਜੀ, ਬੜੇ ਆਉਂਦੇ, ਸਾਰੇ ਖੁਸ਼ੀ ਕਰਦੇ ਆ ਔਰ ਬਹੁਤ ਚੰਗਾ ਲੱਗਦਾ ਸਾਰਿਆਂ ਨੂੰ।
ਤੇ ਫਿਰ ਘਰ ਦੇ ਵਿੱਚ, ਆਪਣੇ ਘਰ ਦੇ ਵਿੱਚ ਵੀ ਤਿਰੰਗਾ ਲਹਿਰਾਉਂਦੇ?
ਹਾਂ, ਆਪਣੇ ਘਰ 'ਚ ਪੂਰਾ ਤਿਰੰਗੇ ਜੀ, ਪੂਰੇ ਬਣਾਏ ਹੋਏ ਆਪਣੇ ਝਾਲਰ ਝੁਲਰ ਘਰ 'ਚ। ਹਾਂਜੀ।
ਤੇ ਪੰਦਰਾਂ ਅਗਸਤ ਨੂੰ ਫਿਰ ਤੁਹਾਡੇ ਵੱਲੋਂ ਵੀ ਖੁਸ਼ੀ ਮਨਾਈ ਜਾਂਦੀ ਹੋਊਗੀ?
ਹਾਂਜੀ, ਬਹੁਤ ਬੜੀਆ ਖੁਸ਼ੀ ਕਰਾਂਗੇ ਸਾਡੇ ਵੱਲੋਂ ਅਸੀਂ, ਔਰ ਸਾਰਿਆਂ ਲਈ ਅਸੀਂ ਖੁਸ਼ੀ ਕਰਾਂਗੇ, ਸਾਰਿਆਂ ਲਈ ਦੁਆ ਵੀ ਕਰਾਂਗੇ ਕਿ ਮਾਲਿਕ ਸਾਰੇ ਪੂਰੇ ਦੇਸ਼ ਨੂੰ ਰਾਜੀ ਰੱਖੇ ਔਰ ਸਾਰੇ ਦੇਸ਼ ਦੀ ਖੁਸ਼ਹਾਲੀ ਰੱਖੇ। ਇਹ ਸਾਡਾ।
ਸੋ ਇਹ ਨੌਜਵਾਨ ਜਿਸ ਦੇ ਵੱਲੋਂ ਅ, ਜੇ ਗੱਲ ਕਰੀਏ ਤਾਂ ਅ, ਤਿਰੰਗਾ ਜਿਹੜਾ ਹਰ ਘਰ ਦੇ ਵਿੱਚ ਪਹੁੰਚਾਉਣ ਦੀ ਜਿਹੜਾ ਡਿਊਟੀ ਲੱਗੀ ਹੋਈ ਹੈ, ਤੇ ਗੱਲ ਕਰੀਏ ਤਾਂ ਅ, ਇਹਨਾਂ ਵੱਲੋਂ ਜਿਹੜਾ ਤੁਸੀਂ ਦੇਖ ਸਕਦੇ ਹੋ ਅ, ਬੜਾ ਵਧੀਆ ਇੱਕ ਮੈਸੇਜ ਹੈ। ਵਾਹਨ ਤੇ ਜੇ ਇਹਨਾਂ ਦੀ ਜਿਹੜੀ ਸਕੂਟਰੀ ਹੈ ਉਸ ਦੀ ਗੱਲ ਕਰ ਲਓ ਤਾਂ ਇਹਨੇ ਜਿਹੜਾ ਆਪਣੀ ਸਕੂਟਰੀ ਨੂੰ ਵੀ ਇਹ ਤਿਰੰਗੇ ਦਾ ਜਿਹੜਾ ਅ, ਇੱਕ ਰੂਪ ਦਿੱਤਾ ਗਿਆ। ਜੇ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਅ, ਜਿਹੜਾ ਇਹਨਾਂ ਨੇ ਆਪਣੀ ਸੀਟ ਆ ਉਸ ਨੂੰ ਜਿਹੜਾ ਅ, ਕੇਸਰੀ ਰੰਗ ਕੀਤਾ ਹੋਇਆ ਔਰ ਗ੍ਰੀਨ ਰੰਗ ਜਿਹੜਾ ਆਪਣੇ ਅ, ਇਹਨੂੰ ਟੇਪਿੰਗ ਕਰਾਈ ਹੋਈ ਹੈ, ਤਾਂ ਕਿ ਅ, ਇੱਕ ਹਿੰਦੁਸਤਾਨ ਦੇ ਵਿੱਚ ਰਹਿਣ ਦੇ ਨਾਲ ਨਾਲ ਅ, ਇੱਕ ਸਬੂਤ ਦਿੱਤਾ ਜਾਵੇ ਕਿ ਅਸੀਂ ਵੀ ਹਿੰਦੁਸਤਾਨੀ ਆ। ਤਾਂ ਅ, ਬੜਾ ਵਧੀਆ ਮੈਸੇਜ ਹੈ। ਤਾਂ ਇਸੇ ਤਰ੍ਹਾਂ ਦੀ ਅਪਡੇਟ ਦੇ ਨਾਲ ਜੁੜੇ ਰਵਾਂਗੇ। ਕੈਮਰਾਮੈਨ ਦੇ ਨਾਲ ਮੈਂ ਤੁਸ਼ਾਰ ਕਪੂਰ।